ਲੋਕ ਤੁਹਾਡੀ ਤਰੱਕੀ ਨਹੀਂ ਵੇਖ ਸਕਦੇ। ਜਿੰਨਾ ਵੱਧ ਤੁਸੀਂ ਉੱਪਰ ਨੂੰ ਜਾਵੋਗੇ, ਉਹ ਤੁਹਾਨੂੰ ਨੀਚੇ ਦੱਬਣ ਨੂੰ ਜ਼ੋਰ ਲਾਉਣਗੇ। ਤੇ ਹਮੇਸ਼ਾ ਇਹ ਗੱਲ ਧਿਆਨ 'ਚ ਰੱਖੋ ਕਿ ਸਿਗਰਟ is power. ਲੋਕਾਂ ਨੂੰ ਕਦੇ ਵੀ ਆਪਣੇ ਫਿਊਚਰ ਦੇ ਪਲਾਨ ਬਾਰੇ ਨਾ ਦੱਸੋ, ਕਿਉਂਕਿ ਉਹ ਇਸ ਨੂੰ ਬਰਬਾਦ ਕਰ ਦੇਣਗੇ। ਜੇਕਰ ਤੁਸੀਂ ਭੀੜ ਤੋਂ ਅਲੱਗ ਦਿਖਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਇਸ ਵੀਡੀਓ 'ਚ ਅਸੀਂ ਤੁਹਾਨੂੰ ਅਠਤਾਲੀ ਲਾਜ਼ ਆਫ ਪਾਵਰ ਦੇ ਸਭ ਤੋਂ ਵੱਧ ਪਾਵਰਫੁਲ ਚਾਰ ਨਿਯਮ ਤੁਹਾਨੂੰ ਦੱਸਾਂਗੇ, ਜੋ ਕਿ ਤੁਹਾਨੂੰ ਭੀੜ ਤੋਂ ਅਲੱਗ ਦਿਖਣ 'ਚ ਮਜਬੂਰ ਕਰ ਦੇਣਗੇ ਤੇ ਹਰੇਕ ਕੋਈ ਤੁਹਾਨੂੰ ਰਿਸਪੈਕਟ ਦੇਵੇਗਾ। ਨਿਯਮ ਨੰਬਰ ਇੱਕ, ਕਿਸੇ ਨੂੰ ਵੀ ਇਹ ਨਾ ਦੱਸੋ ਕਿ ਤੁਸੀਂ ਕੀ ਕਰ ਰਹੇ ਹੋ ਜਾਂ ਤੁਹਾਡਾ ਫਿਊਚਰ ਦਾ ਕੀ ਪਲਾਨ ਹੈ, ਕਿਉਂਕਿ ਲੋਕ ਤੁਹਾਡੀ ਤਰੱਕੀ ਨਹੀਂ ਵੇਖ ਸਕਦੇ। ਜਿੰਨਾ ਵੱਧ ਤੁਸੀਂ ਅੱਗੇ ਨੂੰ ਜਾਵੋਗੇ, ਉਹ ਤੁਹਾਨੂੰ ਨੀਚੇ ਦੱਬਣ ਨੂੰ ਜ਼ੋਰ ਲਾਉਣਗੇ। ਤੇ ਇਹ ਗੱਲ ਧਿਆਨ 'ਚ ਰੱਖੋ ਕਿ ਸਿਗਰਟ is power. ਲੋਕਾਂ ਨੂੰ ਇਹ ਲੱਗਣ ਦੇਵੋ ਕਿ ਤੁਹਾਨੂੰ ਕੁਝ ਨਹੀਂ ਆਉਂਦਾ, ਤੁਸੀਂ ਸਿਰਫ ਟਾਈਮ ਵੇਸਟ ਕਰ ਰਹੇ ਹੋ। ਉਹਨਾਂ ਨੂੰ ਇਹੀ ਵਿਖਾਓ ਜਿਵੇਂ ਤੁਹਾਡੀ ਜ਼ਿੰਦਗੀ ਦਾ ਕੋਈ ਟਾਰਗੇਟ ਹੀ ਨਹੀਂ ਹੈ, ਪਰ ਅੰਦਰੋਂ ਹਮੇਸ਼ਾ ਆਪਣੇ ਸੁਪਨੇ ਤੇ ਟਾਰਗੇਟ ਬਾਰੇ ਹੀ ਸੋਚੋ ਤੇ ਉਸ ਤੇ ਹੀ ਕੰਮ ਕਰੋ। ਜੋ ਵੀ ਕਰੋ, ਪਰ ਚੁੱਪ ਰਹਿ ਕੇ ਕਰੋ, ਬਿਨਾਂ ਕਿਸੇ ਨੂੰ ਦੱਸੇ ਕਰੋ, ਜਿਵੇਂ ਤੁਸੀਂ ਕਿਸੇ ਗੌਰਮੈਂਟ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ। ਜੇਕਰ ਤੁਸੀਂ ਇਹ ਲੋਕਾਂ ਨੂੰ ਦੱਸ ਦਿੱਤਾ ਕਿ ਤੁਸੀਂ ਇਹ ਕੰਮ ਕਰ ਰਹੇ ਹੋ, ਤਾਂ ਉਹ ਤੁਹਾਨੂੰ ਬਾਰ-ਬਾਰ ਇਹੀ ਪੁੱਛਣਗੇ, ਕਿਵੇਂ ਤਿਆਰੀ ਚੱਲ ਰਹੀ ਹੈ, ਕਿ ਤੂੰ ਹੁਣ ਤੱਕ ਕਿਤੇ ਲੱਗਿਆ ਨਹੀਂ? ਤੇ ਅੰਦਰੋਂ ਉਹਨਾਂ ਨੂੰ ਇਹੀ ਡਰ ਰਹੂਗਾ ਕਿ ਕਿਤੇ ਤੁਸੀਂ ਕੋਈ ਪੇਪਰ ਕਰੈਕ ਕਰਕੇ ਲੱਗ ਹੀ ਨਾ ਜਾਵੋ ਤੇ ਉਹਨਾਂ ਤੋਂ ਅੱਗੇ ਨਾ ਨਿਕਲ ਜਾਵੋ, ਤੇ ਉਸ ਜਲਨ ਦੇ ਮਾਰੇ ਉਹ ਤੁਹਾਨੂੰ ਨੀਚੇ ਗਿਰਾਉਣ ਦੀ ਦੁਆ ਤੇ ਆਸਾ ਕਰਦੇ ਰਹਿਣਗੇ। ਪਰ ਤੁਸੀਂ ਇਹ ਕੰਮ ਚੁੱਪਚਾਪ ਕਰੋ, ਲੋਕਾਂ ਦੀ ਨਜ਼ਰਾਂ ਤੋਂ ਬਚ ਕੇ, ਕਿਉਂਕਿ ਲੋਕਾਂ ਦੀ ਨਜ਼ਰ ਉਹਨਾਂ ਤੋਂ ਵੀ ਬਹੁਤ ਬੁਰੀ ਹੁੰਦੀ ਹੈ ਤੇ ਬਾਕੀ ਤੁਸੀਂ ਸਮਝਦਾਰ ਹੋ। ਨਿਯਮ ਨੰਬਰ ਦੋ, ਜਿਹੜੇ ਲੋਕ ਤੁਹਾਡਾ ਹਰ ਸਮੇਂ ਮਜ਼ਾਕ ਉਡਾਉਂਦੇ ਰਹਿੰਦੇ ਹਨ, ਤੁਸੀਂ ਉਹਨਾਂ ਨੂੰ ਉਲਟਾ ਰੁਲਾ ਵੀ ਸਕਦੇ ਹੋ। ਇਸ ਨਿਯਮ ਦਾ ਨਾਮ ਹੈ ਇਗਨੋਰਿੰਗ is best revenge. ਮਤਲਬ ਕਿਸੇ ਨੂੰ ਇਗਨੋਰ ਕਰਨਾ ਹੀ ਸਭ ਤੋਂ ਵੱਡਾ ਬਦਲਾ ਹੈ। ਦੁਨੀਆ 'ਚ ਸਭ ਤੋਂ ਮੂਰਖ ਲੋਕ ਉਹ ਹੁੰਦੇ ਹਨ ਜਿਹੜੇ ਉਹਨਾਂ ਚੀਜ਼ਾਂ ਦੇ ਪਿੱਛੇ ਭੱਜਦੇ ਹਨ ਜਿਸ 'ਤੇ ਉਹ ਕਦੇ ਕਾਬੂ ਨਹੀਂ ਪਾ ਸਕਦੇ। ਉਹ ਆਪਣੀ ਐਨਰਜੀ ਉੱਥੇ ਲਾਉਂਦੇ ਹਨ ਜਿੱਥੇ ਉਹਨਾਂ ਨੂੰ ਸਿਰਫ ਨਿਰਾਸ਼ਾ ਹੀ ਮਿਲਦੀ ਹੈ। ਪਰ ਜਿਹੜਾ ਅਸਲ 'ਚ ਤਾਕਤਵਰ ਲੋਕ ਹੁੰਦੇ ਹਨ, ਉਹ ਕਦੇ ਇਮੋਸ਼ਨਲ ਹੋ ਕੇ ਨਹੀਂ ਚੱਲਦੇ। ਜੇਕਰ ਉਹਨਾਂ ਨੂੰ ਕੋਈ ਖਿਝਾਵੇ ਜਾਂ ਉਹਨਾਂ ਨੂੰ ਕੋਈ ਮਿਹਣਾ ਤਾਨਾ ਮਾਰੇ, ਤਾਂ ਉਹ ਸੌਖਾ ਜਿਹਾ ਰਿਐਕਟ ਨਹੀਂ ਕਰਦੇ ਤੇ ਉਸ ਨੂੰ ਇਗਨੋਰ ਕਰਦੇ ਹਨ। ਉਹ ਇਹ ਵਿਖਾਉਂਦੇ ਹਨ ਕਿ ਉਹਨਾਂ ਦਾ ਉਸ ਉੱਤੇ ਕੋਈ ਅਸਰ ਨਹੀਂ ਹੈ ਤੇ ਉਹਨਾਂ ਦੀ ਉਸ ਦੇ ਜ਼ਿੰਦਗੀ ਦੇ ਵਿੱਚ ਕੋਈ ਵੈਲਿਊ ਨਹੀਂ ਹੈ, ਮਤਲਬ ਕਿ ਜ਼ੀਰੋ ਵੈਲਿਊ ਹੈ। ਜਿਵੇਂ ਤੁਸੀਂ ਵੇਖਿਆ ਹੋਵੇਗਾ ਕਿ ਲੋਹਾ ਬਹੁਤ ਮਜ਼ਬੂਤ ਹੁੰਦਾ ਹੈ, ਉਸ ਨੂੰ ਹੱਥ ਨਾਲ ਕੋਈ ਤੋੜ ਨਹੀਂ ਸਕਦਾ, ਪਰ ਜੇਕਰ ਉਸ ਲੋਹੇ ਨੂੰ ਗਰਮ ਕੀਤਾ ਜਾਂਦਾ ਹੈ ਤਾਂ ਉਸ ਨੂੰ ਤੁਸੀਂ ਆਪਣੀ ਮਰਜ਼ੀ ਨਾਲ ਮੋੜ ਸਕਦੇ ਹੋ ਤੇ ਲੋਹੇ ਦੀ ਸ਼ਕਤੀ ਬਿਲਕੁਲ ਖਤਮ ਹੋ ਜਾਂਦੀ ਹੈ।
ਐਵੇਂ ਹੀ ਜ਼ਿੰਦਗੀ ਹੈ, ਲੋਕ ਤੁਹਾਨੂੰ ਕੁਛ ਇਹੋ ਜਿਹਾ ਬੋਲਣਗੇ ਜਿਸ ਨਾਲ ਤੁਹਾਨੂੰ ਗੁੱਸਾ ਆਵੇਗਾ ਤੇ ਤੁਸੀਂ ਗੁੱਸੇ 'ਚ ਉਹ ਕਰੋਗੇ ਜੋ ਕਿ ਲੋਕ ਤੁਹਾਡੇ ਤੋਂ ਕਰਵਾਉਣਾ ਚਾਹੁੰਦੇ ਹਨ, ਪਰ ਤੁਸੀਂ ਉਹਨਾਂ ਨੂੰ ਸਿਰਫ ਇਗਨੋਰ ਕਰੋ ਤੇ ਆਪਣੇ ਕੰਮ 'ਤੇ ਹੀ ਫੋਕਸ ਰੱਖੋ। ਅਤੇ ਦੋਸਤੋ, ਇੱਕ ਛੋਟੀ ਜਿਹੀ ਰਿਕੁਐਸਟ ਹੈ, ਵੀਡੀਓ ਵੇਖਦੇ ਵੇਖਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ, ਇਸ ਨਾਲ ਸਾਨੂੰ ਥੋੜ੍ਹੀ ਜਿਹੀ ਹੈਲਪ ਮਿਲ ਜੂਗੀ। ਨਿਯਮ ਨੰਬਰ ਤਿੰਨ, ਦੁਨੀਆ 'ਚ ਜਿੰਨੇ ਵੀ ਕਾਮਯਾਬ ਲੋਕ ਹਨ, ਉਹ ਹਮੇਸ਼ਾ ਆਪਣੇ ਦਿਮਾਗ ਨੂੰ ਪੋਜ਼ੀਟਿਵ ਮੈਸੇਜ ਹੀ ਦਿੰਦੇ ਹਨ। ਉਹ ਦਿਮਾਗ ਦੀ ਪਾਵਰ ਨੂੰ ਜਾਣਦੇ ਹਨ ਕਿ ਦਿਮਾਗ ਕਿਵੇਂ ਕੰਮ ਕਰਦਾ ਹੈ। ਤੁਹਾਡਾ ਅਵਚੇਤਨ ਮਨ ਹਮੇਸ਼ਾ ਤੁਹਾਡੀ ਗੱਲ ਨੂੰ ਸੁਣਦਾ ਹੈ, ਚੰਗੀ ਹੋਵੇ ਜਾਂ ਮਾੜੀ। ਤੁਹਾਡੇ ਵੱਲੋਂ ਉਚਾਰਿਆ ਹੋਇਆ ਹਰੇਕ ਸ਼ਬਦ ਤੁਹਾਡੇ ਦਿਮਾਗ ਤੱਕ ਜਾਂਦਾ ਹੈ। ਜੇਕਰ ਤੁਸੀਂ ਆਪਣੇ ਆਪ ਨੂੰ ਦੂਜੇ ਲੋਕਾਂ ਤੋਂ ਵੱਖਰਾ ਮੰਨਦੇ ਹੋ ਤੇ ਤੁਸੀਂ ਇਸ ਚੀਜ਼ 'ਤੇ ਕੰਮ ਕਰਦੇ ਹੋ, ਤਾਂ ਤੁਸੀਂ ਜ਼ਰੂਰ ਉਹਨਾਂ ਲੋਕਾਂ ਤੋਂ ਅੱਗੇ ਲੰਘ ਜਾਵੋਗੇ। ਇਹੀ ਪਾਵਰ ਹੈ ਸਬਕੌਂਸ਼ੀਅਸ ਮਾਈਂਡ ਦੀ। ਜੇਕਰ ਤੁਸੀਂ ਸਾਰਾ ਦਿਨ ਆਪਣੀ ਕਿਸਮਤ ਨੂੰ ਕੋਸਦੇ ਰਹੋਗੇ ਕਿ ਤੁਹਾਡੀ ਕਿਸਮਤ ਖਰਾਬ ਹੈ, ਤਾਂ ਤੁਹਾਡੀ ਕਿਸਮਤ ਕਦੇ ਵੀ ਚੰਗੀ ਨਹੀਂ ਹੋਵੇਗੀ, ਕਿਉਂਕਿ ਤੁਸੀਂ ਤੁਹਾਡੇ ਦਿਮਾਗ ਨੂੰ ਮੈਸੇਜ ਹੀ ਗਲਤ ਦੇ ਰਹੇ ਹੋ। ਉਦਾਹਰਨ ਦੇ ਤੌਰ 'ਤੇ ਜੇਕਰ ਤੁਸੀਂ ਰਾਤ ਨੂੰ ਕਿਤੇ ਇਕੱਲੇ ਜਾ ਰਹੇ ਹੋ ਤੇ ਤੁਸੀਂ ਸੋਚਦੇ ਹੋ ਕਿ ਇੱਥੇ ਕੋਈ ਰਸਤੇ 'ਚ ਕੋਈ ਡਰਾਵਣੀ ਚੀਜ਼ ਜਾਂ ਕੋਈ ਭੂਤ ਨਾ ਖੜ੍ਹਿਆ ਹੋਵੇ, ਤੇ ਤੁਹਾਡਾ ਦਿਮਾਗ ਤੁਹਾਨੂੰ ਵਾਰ-ਵਾਰ ਡਰਾਉਣ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਤੁਸੀਂ ਉਸ ਨੂੰ ਮੈਸੇਜ ਹੀ ਗਲਤ ਦੇਤਾ ਹੈ। ਇਸ ਲਈ ਹਮੇਸ਼ਾ ਪੋਜ਼ੀਟਿਵ ਸੋਚੋ ਤੇ ਪੋਜ਼ੀਟਿਵ ਹੀ ਰਿਜ਼ਲਟ ਮਿਲਣਗੇ। ਨਿਯਮ ਨੰਬਰ ਚਾਰ, ਜਿਹੜੇ ਇਨਸਾਨ ਸਭ ਤੋਂ ਵੱਧ ਚੁੱਪ ਰਹਿੰਦੇ ਹਨ, ਉਹ ਸਭ ਤੋਂ ਹੀ ਵੱਧ ਤਾਕਤਵਰ ਹੁੰਦੇ ਹਨ। ਉਹਨਾਂ ਦੀ ਚੁੱਪ ਨੂੰ ਕਮਜ਼ੋਰੀ ਨਾ ਸਮਝੋ, ਕਿਉਂਕਿ ਉਹਨਾਂ ਦੀ ਚੁੱਪ ਪਿੱਛੇ ਇੱਕ ਬਹੁਤ ਹੀ ਡੂੰਘੀ ਸੋਚ ਲੁਕੀ ਹੋਈ ਹੁੰਦੀ ਹੈ। ਜਿਹੜੇ ਇਨਸਾਨ ਘੱਟ ਬੋਲਦੇ ਹਨ, ਉਹ ਅਸਲ 'ਚ ਦੂਜੇ ਲੋਕਾਂ ਨੂੰ ਸਮਝਦੇ ਹਨ ਤੇ ਉਹਨਾਂ ਤੋਂ ਹੀ ਬਹੁਤ ਕੁਝ ਸਿੱਖਦੇ ਹਨ। ਉਹ ਹਰ ਚੀਜ਼ ਨੂੰ ਪੂਰੇ ਧਿਆਨ ਨਾਲ ਵੇਖਦੇ ਹਨ ਤੇ ਉਸ ਨੂੰ ਮਹਿਸੂਸ ਕਰਦੇ ਹਨ। ਇਸ ਲਈ ਕਿਸੇ ਵੀ ਚੁੱਪ ਬੈਠੇ ਇਨਸਾਨ ਨੂੰ ਕਮਜ਼ੋਰ ਨਾ ਸਮਝੋ। ਅਤੇ ਅੱਜ ਦੀ ਵੀਡੀਓ 'ਚ ਸਿਰਫ ਇੰਨਾ ਹੀ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਵੇਖਣ ਲਈ, ਤੇ ਜੇ ਥੋੜ੍ਹੀ ਜਿਹੀ ਵੀ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਧੰਨਵਾਦ।